ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਘੋਲੀਆ ਕਲਾਂ ਖੇਤੀਬਾੜੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਖੜੇ ਆਂ ਤੇ ਇਸ ਵੀਡੀਓ ਦਾ ਬਹੁਤ ਮੇਨ ਮਕਸਦ ਇੱਕ ਇਹ ਆ ਵੀ ਆਉਣ ਵਾਲੀ ਅਠਾਰਾਂ ਤਰੀਕ, ਮਤਲਬ ਅੱਜ ਪੰਦਰਾਂ ਜੁਲਾਈ ਆ, ਅਠਾਰਾਂ ਜੁਲਾਈ ਨੂੰ ਲਗਭਗ ਨੌਂ ਵਜੇ ਇੱਥੇ ਜਿਹੜੇ ਕੁਛ ਕੁ ਪੁਰਾਣੇ ਖੇਤੀਬਾੜੀ ਦੇ ਸੰਦ ਆ, ਜਿਵੇਂ ਟਰੈਕਟਰ ਆ ਜਾਂ ਤਵੀਆਂ, ਉਹਨਾਂ ਦੀ ਨਿਲਾਮੀ ਹੋਣ ਜਾ ਰਹੀ ਹੈ, ਖੁੱਲੀ ਬੋਲੀ ਹੋਣ ਜਾ ਰਹੀ ਹੈ। ਸਰਕਾਰ ਵੱਲੋਂ, ਮਹਿਕਮੇ ਵੱਲੋਂ ਇਹਦੀ ਮਨਜ਼ੂਰੀ ਮਿਲ ਚੁੱਕੀ ਹੈ, ਕਿਉਂਕਿ ਆਪਣੇ ਕੋਲੇ ਜਿਹੜੇ ਟਰੈਕਟਰ ਆ ਉਹ ਪੁਰਾਣੇ ਹੋ ਚੁੱਕੇ ਆ ਤੇ ਜਿਹੜੇ ਬਾਕੀ ਵੀ ਤਵੀਆਂ ਵਗੈਰਾ ਦੇ ਸੈੱਟ ਆ ਜਾਂ ਕਣਕ ਬੀਜਣ ਵਾਲੀਆਂ ਮਸ਼ੀਨਾਂ ਉਹ ਪੁਰਾਣੀਆਂ ਹੋ ਚੁੱਕੀਆਂ, ਉਹਨਾਂ ਦੀ ਖੁੱਲੀ ਬੋਲੀ ਕੀਤੀ ਜਾਣੀ ਆ। ਸੋ ਵੱਧ ਤੋਂ ਵੱਧ ਸੰਗਤ ਨੂੰ, ਨਗਰ ਨਿਵਾਸੀਆਂ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ, ਦੂਰ ਨੇੜੇ ਵਸਦੇ ਖੇਤੀਬਾੜੀ ਪ੍ਰੇਮੀ, ਖੇਤੀਬਾੜੀ ਕਰਨ ਵਾਲੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਉਣ ਵਾਲੀ ਅਠਾਰਾਂ ਤਰੀਕ, ਜਾਣੀ ਕਿ ਕੱਲ ਪਰਸੋਂ ਤੱਕ ਹੀ ਨੌਂ ਵਜੇ, ਸਵੇਰ ਨੌਂ ਵਜੇ ਨੂੰ ਖੇਤੀਬਾੜੀ ਕੋਆਪਰੇਟਿਵ ਸੁਸਾਇਟੀ ਘੋਲੀਆ ਕਲਾਂ ਚੜੈਕ ਵਾਲੇ ਅੱਡੇ ਤੇ ਪਹੁੰਚ ਕੇ ਇਸ ਬੋਲੀ ਨਿਲਾਮੀ ਦੇ ਵਿੱਚ ਹਿੱਸਾ ਲਓ ਤੇ ਜੇ ਜਿਹੜੇ ਵੀ ਵੀਰ ਇਹ ਸੰਦ ਜਿਹੜੇ ਹੈਗੇ ਖਰੀਦ ਕੇ ਲਾਹਾ ਲੈ ਸਕਦੇ ਆ। ਬੋਲੀ ਦੀ ਇੱਕੋ ਇੱਕ ਸ਼ਰਤ ਆ ਵੀ ਦਸ ਹਜ਼ਾਰ ਰੁਪਏ ਜਿਹੜੀ ਸਿਕਿਉਰਿਟੀ ਆ ਉਹ ਪਹਿਲਾਂ ਜਮ੍ਹਾਂ ਕਰਾਉਣੀ ਪਊ। ਇੱਕ ਵਾਰੀ ਮੈਂ ਝਾਤ ਮਰਾ ਦਿੰਦਾ ਜਿਹੜੇ ਜਿਹੜੇ ਸੰਦਾਂ ਦੀ ਜਿਹੜੀ ਨਿਲਾਮੀ ਕੀਤੀ ਜਾਣੀ ਆ। ਇਹ ਆਪਣੇ ਕੋਲੇ ਟਰੈਕਟਰ ਆ ਜੀ ਪੁਰਾਣਾ, ਇਹ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਆ, ਜਿਹਦੀ ਕਿ ਮੁੱਢਲੀ ਕੀਮਤ ਡੇਢ ਲੱਖ ਰੁਪਏ ਤੋਂ ਸ਼ੁਰੂ ਹੋਣੀ ਆ। ਡੇਢ ਲੱਖ ਰੁਪਈਆ ਆਰਟੀਓ ਦਫ਼ਤਰ ਵੱਲੋਂ ਇਹਦੀ ਮੁੱਢਲੀ ਕੀਮਤ ਰੱਖੀ ਗਈ ਆ। ਬਹੁਤ ਵਧੀਆ ਹਾਲਤ ਪਈ ਆ ਟਰੈਕਟਰ ਦੀ, ਸਿਰਫ ਇਹਦੇ ਟਾਇਰਾਂ ਟੂਰਾਂ ਦੀ ਜਿਹੜੀ ਹੈਗੀ ਆ, ਟਾਇਰ ਟੂਰ ਪੈ ਜਾਣ, ਟਰੈਕਟਰ ਇਹ ਪੂਰਾ ਵਧੀਆ। ਦੂਸਰਾ ਆਪਣੇ ਕੋਲੇ ਇਹ ਕੰਪਿਊਟਰ ਕਰਾਹਾ ਲੇਜ਼ਰ ਲੈਵਲਰ ਆ। ਇਹ ਜਿਹੜਾ ਹੈਗਾ ਬਹੁਤ ਵਧੀਆ ਸ਼ਾਨਦਾਰ ਲੇਜ਼ਰ ਲੈਵਲਰ ਆ। ਇਹਦਾ ਥਾਂ ਜਗ੍ਹਾ ਜਗ੍ਹਾ ਤੇ ਟਾਈਮ ਟਾਈਮ ਸਿਰ ਇਹਦਾ ਕੰਮ ਆਪਾਂ ਕਰਾਉਂਦੇ ਰਹੇ ਆ ਤੇ ਹੁਣ ਵੀ ਇਹ ਪੂਰਾ ਕੰਮ ਦੇ ਰਿਹਾ। ਸੋ ਇਹਦੀ ਵੀ ਜਿਹੜੀ ਖੁੱਲੀ ਬੋਲੀ ਨਿਲਾਮੀ ਜਿਹੜੀ ਹੋਣੀ ਆ। ਮਾਰਕੀਟ ਰੇਟ ਜਦੋਂ ਇਹ ਨਵਾਂ ਲਿਆ ਸੀ ਲਗਭਗ ਸ਼ਾਇਦ ਤਿੰਨ ਲੱਖ ਦੇ ਨੇੜੇ ਹੋਵੇ ਇਹ, ਪਰ ਹੁਣ ਸ਼ਾਇਦ ਡੇਢ ਲੱਖ ਤੋਂ ਡੇਢ ਲੱਖ ਦੇ ਵਿੱਚ ਇਹਦੀ ਬੋਲੀ ਦੀ ਜਿਹੜੀ ਸ਼ੁਰੂਆਤ ਕੀਤੀ ਜਾਣੀ ਆ। ਦੂਸਰਾ ਇਹ ਦੋ ਹਜ਼ਾਰ ਚੌਦਾਂ model special edition New Holland ਆ ਤੇ ਇਹ ਇਹਦੀ ਜਿਹੜੀ ਕੁੱਲ ਨਿਰਧਾਰਤ ਬੋਲੀ ਦੀ ਕੀਮਤ ਆ ਉਹ ਲਗਭਗ ਤਿੰਨ ਲੱਖ ਰੁਪਇਆ ਸ਼ਾਇਦ ਰੱਖੀ ਗਈ ਆ। ਇਹ ਆ। ਇਸ ਤੋਂ ਬਗੈਰ ਜਿਹੜੀਆਂ ਦੋ ਆ ਜ਼ੀਰੋ ਡਰਿੱਲਾਂ ਆਪਣੀਆਂ ਕਣਕ ਬਿਜਾਈ ਦੀਆਂ ਮਸ਼ੀਨਾਂ, ਉਹ ਇਹਨਾਂ ਚੋਂ ਦੋ ਮਸ਼ੀਨਾਂ ਜਿਹੜੀਆਂ ਉਹ ਨਿਲਾਮੀ ਹੋਣੀ ਉਹਨਾਂ ਦੀ। ਇਹ ਤੁਸੀਂ ਦੇਖ ਸਕਦੇ ਆ ਇਹਨਾਂ ਦੀ ਹਾਲਤ। ਇਹਨਾਂ ਦੀ ਜਿਹੜੀ ਮੁੱਢਲੀ ਰਕਮ ਆ ਇਹ ਲਗਭਗ ਸੱਤ ਹਜ਼ਾਰ ਤੋਂ ਨਿਰਧਾਰਤ ਕੀਤੀ ਗਈ ਆ। ਤੇ ਇਸ ਤੋਂ ਬਗੈਰ ਦੋ ਜਿਹੜੇ ਤਵੀਆਂ ਦੇ ਸੈੱਟ ਆ, ਜਿਹੜੇ ਕਿ ਸੋਲਾਂ ਤਵੀਆਂ ਦੇ ਸੈੱਟ ਤੁਸੀਂ ਦੇਖ ਸਕਦੇ ਆ, ਇੱਕ ਉਧਰਲੀ ਸਾਈਡ ਆ, ਇੱਕ ਆਹ ਸੈੱਟ ਆ। ਇਹ ਸੋਲਾਂ ਤਵੀਆਂ ਦੇ ਦੋ ਸੈੱਟ ਆ, ਇਹਨਾਂ ਦੀ ਵੀ ਨਿਲਾਮੀ ਕੀਤੀ ਜਾਣੀ ਆ।
ਸੋ ਇਹੀ ਬੇਨਤੀਆਂ ਬਈ ਆਪਾਂ ਇਹ ਨਿਲਾਮੀ ਤੋਂ ਬਾਅਦ ਚ ਜਿਵੇਂ ਕਿ ਆਪ ਸਭ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਖੇਤੀਬਾੜੀ ਆਪਣੀ ਸੁਸਾਇਟੀ ਆ, ਇਹਦੀ ਬਹੁਤ ਵਧੀਆ ਲੋਕੇਸ਼ਨ ਬਣ ਚੁੱਕੀ ਆ, ਖੁੱਲੀ ਜਗ੍ਹਾ ਆਪਾਂ ਨੂੰ ਮਿਲ ਗਈ ਆ। ਸੋ ਇਹੀ ਬੇਨਤੀਆਂ, ਆਪਾਂ ਹੁਣ ਇਹਨਾਂ ਦੀ ਸੰਦਾਂ ਦੀ ਨਿਲਾਮੀ ਕਰਕੇ ਇੱਥੇ ਵੀ ਜਿਹੜੇ ਖੇਤੀਬਾੜੀ ਦੇ ਸੰਦ ਆ ਉਹ ਵੀ ਨਵੇਂ ਲਿਆਂਦੇ ਜਾਣੇ ਆ। ਸੋ ਬੇਨਤੀ ਆ, ਇਸ ਨਿਲਾਮੀ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਲਾਹਾ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ।